ਇੱਕ ਗੱਲ ਹੋਰ ਹੈ, ਜਿਹੜਾ ਡੇਅਰੀ ਫਾਰਮਿੰਗ ਹੈ, ਮਤਲਬ ਜਿਹੜੇ ਅੱਜ ਅ, ਜਿਹੜਾ ਡੇਅਰੀ ਦਾ ਧੰਦਾ ਹੈ ਅੱਜ ਬਹੁਤ ਵੱਡਾ, ਤੁਸੀਂ ਕਿਹਾ ਦੂਸਰੇ ਨੰਬਰ ਤੇ ਆ ਗਿਆ ਹੈ। ਪਰ ਜਿਹੜਾ ਤੁਸੀਂ ਮਤਲਬ ਕਿਸੇ ਨੂੰ ਮੈਂਟਰੇਟ ਕਰਨਾ, ਮਤਲਬ ਕਿਸੇ ਨੂੰ ਮੈਂਟੋਰ ਕਰਨਾ, ਅਗਰ ਅੱਜ ਕੱਲ੍ਹ ਤੁਸੀਂ ਯੂਥ ਨੂੰ ਕਹਿ ਰਹੇ ਹੋ ਵੀ ਡੇਅਰੀ ਫਾਰਮਿੰਗ ਦੇ ਵਾਸਤੇ ਅਸੀਂ ਟੀਚ ਕਰਦੇ ਹਾਂ, ਦੱਸਦੇ ਹਾਂ ਕਿ ਜਿਹੜੀ ਟੈਕਨੀਕ ਹੈ ਇਹ ਪਹਿਲਾਂ ਵਾਲੀ ਹੈ ਕਿ ਹੁਣ ਟੈਕਨੀਕ ਜਿਹੜੀ ਹੈ ਮੌਸਮ ਦੇ ਅਕੋਰਡਿੰਗ ਬਦਲ ਰਹੀ ਹੈ ਕਿ ਉਹੀ ਮਤਲਬ ਉਸੇ ਪੈਟਰਨ ਤੇ ਵਰਕ ਕਰ ਰਹੇ ਹੋ?
ਨਹੀਂ, ਜੋ ਸਾਰੀ ਦੁਨੀਆ 'ਚ ਚੱਲਦਾ ਉਹੀ ਤਕਨੀਕ ਚੱਲਦੀ ਆ। ਜਦੋਂ ਅਸੀਂ ਗਾਈਆਂ ਉੱਧਰੋਂ ਲੈ ਕੇ ਆਏ ਆ ਤੇ ਉਹਨਾਂ ਮੁਤਾਬਕ ਹੀ ਉਹਦੀ ਰਾਸ਼ਨਿੰਗ ਆ, ਜਿਹੜੀ ਰਾਸ਼ਨ ਵੀ ਉਵੇਂ ਉਵੇਂ ਕਾ ਉਹਨਾਂ ਦੀ ਗ- ਉਹ- ਉਵੇਂ ਇਕਵਿਪਮੈਂਟ ਜਿਹੜੇ ਯੂਜ਼ ਕੀਤੇ ਨੇ, ਸਾਰੇ ਵਰਲਡ ਵਾਈਡ ਇਕਵਿਪਮੈਂਟ ਆ। ਜੇ ਤੁਸੀਂ ਮਿਲਕਿੰਗ ਪਾਰਲਰ ਕਰੋਗੇ, ਜੇ ਤੁਸੀਂ ਇੱਥੇ ਲੱਗਿਆ, ਕੈਲੀਫੋਰਨੀਆ ਵੀ ਉਹੀ ਲੱਗੇ ਆ। ਕਿਉਂਕਿ ਜੇ ਅਸੀਂ ਗਾਂ ਸੱਤਰ ਲੀਟਰ, ਸੱਠ ਲੀਟਰ ਵਾਲੀ ਲੈ ਕੇ ਆਏ ਆ ਤੇ ਉਹਦੀ ਜਿਹੜੀ ਜਿਹੜੀ ਉਹਦੀ ਜ਼ਰੂਰਤ ਆ, ਉਹ ਅਸੀਂ ਪੂਰੀ ਉਵੇਂ ਕਰ ਰਹੇ ਆ। ਉਹਦੇ ਮੁਤਾਬਕ ਹੀ ਅਸੀਂ ਇੱਥੇ ਇਕਵਿਪਮੈਂਟ ਤਿਆਰ ਕਰਵਾਏ ਆ। ਇਸ ਕਰਕੇ ਪੰਜਾਬ ਦੇ ਵਿੱਚ ਡੈਰੀ ਗਰੋ ਹੋ ਰਹੀ ਹੈ। ਸਾਡੀ ਦੁੱਧ ਮਿਲਕ ਦੀ ਪ੍ਰੋਡਕਸ਼ਨ ਵਧਣ ਕਾਰਨ ਕਾਸਟ ਆਫ ਪ੍ਰੋਡਕਸ਼ਨ ਘਟੀ ਆ, ਇਸ ਕਰਕੇ ਉਹਦੇ 'ਚ ਪ੍ਰੋਫਿਟ ਵਧਿਆ।
ਗੱਲ ਸਰ ਹੋਰ ਹੈ ਕਿ ਜਿਵੇਂ ਕਹਿੰਦੇ ਆ ਵੀ ਬੂਸਟ ਕਰ ਦਿੰਦੇ ਕਈ ਵਾਰੀ, ਜਿਵੇਂ ਮਤਲਬ ਆ ਜਿਹੜੀ ਗਾਇਆਂ ਆਉਂਦੀਆਂ ਦੁੱਧ ਜ਼ਿਆਦਾ ਲੈਣ ਦੇ ਲਈ ਬੂਸਟ ਇੰਜੈਕਸ਼ਨ ਮੈਡੀਕੇਟਿਡ ਕਰਨਾ, ਇਹ ਕਿੱਥੇ ਤੱਕ ਸਹੀ ਹੈ? ਕਿਤੇ ਅਫਵਾਹਾਂ, ਰੂਮਰਸ ਬਹੁਤ ਜ਼ਿਆਦਾ ਉੱਠਦੇ ਨੇ।
ਜੇ ਤੁਸੀਂ ਮੇਲਿਆਂ ਦੇ ਵਿੱਚ, ਡੈਰੀ ਸ਼ੋਅ ਦੇ ਵਿੱਚ ਕਹੋ ਵੀ ਕੋਈ ਆ ਕੇ ਕੋਈ ਇਹੋ ਜਿਹੀ ਕਰਦਾ, ਉਹ ਅਫਵਾਹ ਜ਼ਿਆਦਾ ਵਾ। ਉਹਨੂੰ ਰੋਕਣ ਲਈ ਹੀ ਜਿਹੜੇ ਪ੍ਰਬੰਧ ਅਸੀਂ ਸੱਤ ਦਿਨ ਪਹਿਲਾਂ ਐਂਟਰੀਆਂ ਕਰਦੇ ਹਾਂ। ਇੱਕ ਇੱਕ ਜਾਨਵਰ ਜਿਹੜੇ ਕੰਪੀਟੀਸ਼ਨ ਹੁੰਦੇ ਆ, ਇੱਕ ਇੱਕ ਜਾਨਵਰ ਤੇ ਦੋ ਦੋ ਕੈਮਰੇ ਲਾਏ ਜਾਂਦੇ ਆ ਤਾਂ ਕਿ ਉਹਨੂੰ ਕੋਈ ਇੰਜੈਕਸ਼ਨ ਨਾ ਲੱਗੇ।
ਦੇਖੋ, ਕਲਾਈਮੇਟ ਦਾ ਜਿੱਥੋਂ ਤੱਕ ਮਸਲਾ ਹੈਗਾ, ਲੋਕੀ ਆਮ ਤੌਰ ਤੇ ਇਹਨੂੰ ਫੀਲ ਕਰਦੇ ਆ ਕਿ ਜੀ ਖੇਤੀ ਦੇ ਨਾਲ ਔਰ ਪਸ਼ੂ ਪਾਲਣ ਦੇ ਨਾਲ ਕਿਤੇ ਕਲਾਈਮੇਟ ਤੇ ਕੋਈ ਚੇਂਜ ਆ ਰਹੀ ਹੈ। ਨਹੀਂ, ਇਹਨਾਂ ਕਲਾਈਮੇਟ ਚੇਂਜ ਦਾ ਖੇਤੀ ਦੀ ਪ੍ਰੋਡਕਸ਼ਨ ਤੇ ਔਰ ਪਸ਼ੂ ਪਾਲਣ ਦੇ ਧੰਦੇ ਤੇ ਫਰਕ ਪਏਗਾ। ਅਸੀਂ ਚਾਹੁੰਦੇ ਹਾਂ ਕਿ ਐਨੀਮਲਸ ਨੂੰ ਇੱਕ ਬੜੀ ਕੰਫਰਟੇਬਲ এনवायरमेंਟ ਦੇ ਵਿੱਚ ਰੱਖਣਾ ਚਾਹੀਦਾ ਹੈਗਾ। ਉਸੇ ਕਰਕੇ ਅਸੀਂ ਸ਼ੈੱਡਾਂ ਵਿੱਚ ਕੂਲਿੰਗ ਸਿਸਟਮ ਲਾਉਂਦੇ ਹਾਂ, ਸ਼ੈੱਡਾਂ ਵਿੱਚ ਪੱਖੇ ਲਾਉਂਦੇ ਹਾਂ, ਕਿਉਂਕਿ ਜਿੱਦਾਂ ਜਿੱਦਾਂ ਪ੍ਰੋਡਕਸ਼ਨ ਵੱਧ, ਦੁੱਧ ਦੀ ਪੈਦਾਵਾਰ ਵੱਧਦੀ ਹੈ ਜਾਨਵਰ ਦੀ, ਉੱਦਾਂ ਉੱਦਾਂ ਉਹਨੂੰ ਆਰਾਮਦਾਇਕ ਸ਼ੈੱਡ ਵੀ ਮਿਲਣੇ ਚਾਹੀਦੇ ਆ।
ਪੁੱਛ ਰਹੇ ਕਿ ਜਿਹੜਾ ਆਹ ਮਤਲਬ ਫੀਡ ਦਿੰਦੇ ਤੁਸੀਂ ਗਾਂ ਨੂੰ ਦੁੱਧ ਜ਼ਿਆਦਾ ਦੇਣ ਦੇ ਲਈ, ਉਹ ਕੀ ਐਕਸਟਰਾ ਆਰਡੀਨਰੀ ਹੁੰਦੀ ਹੈ ਕਿ ਉਹ ਨਾਰਮਲ ਚੱਲਦੀ ਹੈ?
ਨਹੀਂ, ਉਹਦੀ ਮੁਤਾਬਕ ਆ, ਵੀਹ ਕਿਲੋ ਵਾਲੀ ਲਈ ਵੀਹ ਕਿਲੋ ਵਾਲੀ ਫੀਡ ਆ, ਜੇ ਪੰਜਾਹ ਕਿਲੋ ਗਾਂ ਦੁੱਧ ਦੀ ਪੰਜਾਹ ਕਿਲੋ, ਸੱਤਰ ਕਿਲੋ ਸੱਤਰ ਕਿਲੋ, ਉਹਦੇ ਹਿਸਾਬ ਨਾਲ ਹੀ ਉਹਦੀ ਜੋ ਜਿਹੜੇ ਸਾਡੇ ਨਿਊਟ੍ਰੀਸ਼ਨਿਸਟ ਆ ਉਹਦੇ ਨਾਲ ਫਾਰਮੂਲੇਸ਼ਨ ਕਰਦੇ ਆ, ਉਸ ਹਿਸਾਬ ਨਾਲ ਫੀਡ ਦੀ ਉਵੇਂ ਉਵੇਂ ਜਿੰਨੀ ਦੁੱਧ ਵਧੀ ਜਾਣਾ ਉਵੇਂ ਮਹਿੰਗੀ ਹੁੰਦੀ ਜਾਣੀ। ਉਹਦੇ ਵਿੱਚ ਅਮੀਨੋ ਐਸਿਡ, ਮਿਨਰਲ, ਵਿਟਾਮਿਨ ਦੀ ਮਾਤਰਾ ਵੱਧਦੀ ਜਾਣੀ ਆ, ਉਹਦਾ ਸਟਾਰਚ ਵਧਣਾ, ਉਹਦੀ ਪ੍ਰੋਟੀਨ ਵਧਣੀ ਆ, ਪ੍ਰੋਟੀਨ ਬਾਈਪਾਸ ਪ੍ਰੋਟੀਨ ਵਧਣੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjab Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਆਕਾਸ਼ ਬਹੁਤ-ਬਹੁਤ ਸਵਾਗਤ ਕਰਦਾ। ਮੌਜੂਦ ਹਾਂ ਅਸੀਂ ਪੰਜਾਬ ਦੇ ਲਾਗੇ ਹਲਕੇ ਜਗਰਾਉਂ ਦੇ ਵਿੱਚ ਤੇ ਇੱਥੇ ਜਿਹੜਾ ਪੀਡੀਐਫਏ ਦਾ ਜਿਹੜਾ ਮੇਲਾ ਲੱਗਿਆ ਹੋਇਆ ਹੈ, ਜਿਹੜਾ ਡੈਰੀ ਅਤੇ ਫਾਰਮਿੰਗ ਦਾ ਜਿਹੜਾ ਇੱਥੇ ਐਗਜ਼ੀਬਿਸ਼ਨ ਵੀ ਆਪਾਂ ਕਹਿ ਦਿੰਦੇ ਹਾਂ ਜਾਂ ਮੇਲਾ ਕਹਿ ਦਈਏ, ਕਿਸਾਨਾਂ ਨੂੰ ਇੱਥੇ ਜਿਹੜੀ ਹੈ ਇਸ ਮੇਲੇ ਦੇ ਵਿੱਚ ਜਾਗਰੂਕ ਕੀਤਾ ਜਾਂਦਾ ਹੈ ਕਿ ਡੇਅਰੀ ਫਾਰਮਿੰਗ ਕੀ ਹੈ। ਬਾਕੀ ਸਾਡੇ ਨਾਲ ਇਸ ਵਿੱਚ ਪ੍ਰਧਾਨ ਜੀ ਮੌਜੂਦ ਨੇ, ਦਲਜੀਤ ਸਿੰਘ ਜੀ। ਦਲਜੀਤ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ, ਪ- ਪ- ਸਵਾਲ ਇਹੀ ਹੈ ਕਿ ਪਹਿਲਾਂ ਜਿਹੜੀ ਇਹ ਪੀਡੀਐਫ ਹੈ ਕੀ, ਮਾੜਾ ਜਿਹਾ ਇਹਦੇ ਬਾਰੇ ਬਰੀਫ ਕਰ ਦਿਓ ਕਿ ਲੋਕ ਇੱਧਰ ਕਿਉਂ ਆਉਂਦੇ ਆ ਔਰ ਜਿਹੜੀ ਉਸ ਤੋਂ ਬਾਅਦ ਸਿਲਸਿਲਾ ਸ਼ੁਰੂ ਕਰਦੇ ਸਵਾਲਾਂ ਦਾ।
ਨਹੀਂ, ਇਹ ਤਾਂ ਪੀਡੀਐਫਏ ਆਰਗੇਨਾਈਜੇਸ਼ਨ ਆ, ਡੇਅਰੀ ਫਾਰਮਰਾਂ ਦੀ। ਇਹ ਉੱਨੀ ਸੌ ਚੁਹੱਤਰ ਦੀ ਬਣੀ ਹੋਈ ਆਰਗੇਨਾਈਜੇਸ਼ਨ ਆ ਤੇ ਦੇਸ਼ ਦੀ ਸਭ ਤੋਂ ਵੱਡੀ ਆਰਗੇਨਾਈਜੇਸ਼ਨ ਆ, ਪੰਜਾਬ ਦੀ ਇੱਕੋ ਇੱਕ ਆਰਗੇਨਾਈਜੇਸ਼ਨ ਆ ਜਿਹੜੀ 'ਚ ਸਾਰੇ ਡੇਅਰੀ ਫਾਰਮਰ ਆ, ਜਿੰਨੇ ਵੀ ਕਮਰਸ਼ੀਅਲ ਡੇਅਰੀ ਫਾਰਮਰ ਆ, ਉਹਨਾਂ ਨੇ ਮਿਲ ਕੇ ਬਣਾਈ ਹੋਈ ਆਰਗੇਨਾਈਜੇਸ਼ਨ ਆ। ਹਾਂਜੀ।
ਤੇ ਸਵਾਲ ਪਹਿਲਾਂ ਇਹੀ ਹੈ ਕਿ ਜਿਹੜੇ ਇਹ ਡੇਅਰੀ ਉੱਤੇ, ਫਾਰਮਿੰਗ ਉੱਤੇ ਕੰਮ ਕਰਦੀ ਹੈ, ਇੱਥੇ ਮਤਲਬ ਜਿਹੜੇ ਨਵੇਂ ਨਵੇਂ ਇੰਸਟਰੂਮੈਂਟ ਕੰਪਨੀ ਆਪਣਾ ਪ੍ਰਚਲਿਤ ਕਰਦੀਆਂ, ਯਾਨੀ ਕਿ ਦਿਖਾਉਂਦੀਆਂ ਨੇ, ਡਿਸਪਲੇ ਕਰਦੀਆਂ ਨੇ, ਕਿ ਲਾਭ ਕੀ ਹੁੰਦਾ? ਜਿਹੜੇ ਬਾਹਰੋਂ ਵੀ ਮਤਲਬ ਕਈ ਸੂਬਿਆਂ ਤੋਂ ਵੀ ਕਿਸਾਨ ਆਏ ਆ ਔਰ ਕਈ ਸੂਬਿਆਂ ਦੇ ਕਿਸਾਨਾਂ ਤੋਂ ਇਹ ਪਤਾ ਲੱਗ ਰਿਹਾ ਹੈ ਕਿ ਜਿਹੜੀ ਪੰਜਾਬ ਦੀ ਡੇਅਰੀ ਹੈ ਉਹ ਮਤਲਬ ਜ਼ਿਆਦਾ ਅ, ਜ਼ਿਆਦਾ ਵਧੀਆ ਲੈਵ- ਅ, ਜ਼ਿਆਦਾ ਵਧੀਆ ਤਰੀਕੇ ਦੇ ਨਾਲ ਜਿਹੜੇ ਪਸ਼ੂ ਪਾਲਣ ਹੁੰਦਾ ਤੇ ਇੱਥੇ ਜਿਹੜਾ ਦੁੱਧ ਦੀ ਜਿਹੜੀ ਹੈ ਪ੍ਰੋਡਕਸ਼ਨ ਉਹ ਜ਼ਿਆਦਾ ਹੈ। ਤੇ ਐਸਾ ਕੀ ਮਤਲਬ ਪੰਜਾਬ ਦੀ ਫਾਰਮਿੰਗ ਦੇ ਵਿੱਚ ਹੈ, ਪਸ਼ੂ ਪਾਲਣ ਦੇ ਵਿੱਚ ਹੈ ਕਿ ਜ਼ਿਆਦਾ ਪ੍ਰੋਡਕਸ਼ਨ ਹੋ ਰਹੀ ਹੈ ਹੋਰ ਸੂਬਿਆਂ ਦੇ ਨਾਲੋਂ?
ਇਹ ਇਹ ਕੋਈ ਛੋਟਾ ਪ੍ਰੋਸੈਸ ਨਹੀਂ ਹੈ। ਇਹ ਸਾਡੀ ਆਰਗੇਨਾਈਜੇਸ਼ਨ ਨੇ ਪਿਛਲੇ ਜਿਹੜੇ ਵੀਹ ਸਾਲ 'ਚ ਜ਼ਿਆਦਾ ਖਾਸ ਤੌਰ 'ਤੇ ਕੰਮ ਕੀਤਾ, ਉਹ ਵੀਹ ਸਾਲ ਦੇ ਜਿਹੜਾ ਅਸੀਂ ਕੰਮ ਬਰੀਡ 'ਤੇ ਕੀਤਾ, ਅਸੀਂ ਬਿਲਕੁਲ ਪਿਓਰ ਬਰੀਡ 'ਤੇ ਕੰਮ ਕੀਤਾ, ਅਸੀਂ ਕ੍ਰੋਸ ਬਰੀਡ 'ਤੇ ਕੰਮ ਨਹੀਂ ਕੀਤਾ। ਪਿਓਰ ਬਰੀਡ 'ਤੇ ਕੰਮ ਕਰਨ ਕਾਰਨ ਪੰਜਾ ਹਿੰਦੁਸਤਾਨ 'ਚ ਸਭ ਤੋਂ ਵਧੀਆ ਗਾਈਆਂ ਸਾਡੇ ਕੋਲ ਨੇ, ਜਿਨ੍ਹਾਂ ਦੀ ਯੀਲਡ ਯੂਰਪ ਦੇ ਬਰਾਬਰ ਆ। ਇਸ ਕਰਕੇ ਜਿਹੜੇ ਜਿੰਨੇ ਇਕਵਿਪਮੈਂਟ ਇੱਥੇ ਆਏ, ਉਹ ਸਾਰੇ ਦੀ ਜਿਹੜੇ ਤਿਆਰ ਕਰਵਾਏ, ਉਹ ਸਾਡੀ ਆਰਗੇਨਾਈਜੇਸ਼ਨ ਨੇ ਕਰਾਏ ਆ। ਜਿੰਨੀਆਂ ਪੰਜਾਬ ਦੇ ਵਿੱਚ ਇੰਡਸਟਰੀ ਆਈ, ਉਹ ਸਾਡੀ ਆਰਗੇਨਾਈਜੇਸ਼ਨ ਪੀਡੀਐਫਏ ਕਰਕੇ ਆਈ ਆ। ਜਦੋਂ ਇੱਥੇ ਡੈਰੀ ਸਥਾਪਿਤ ਹੋ ਗਈ ਆ, ਫਿਰ ਉਹਦੀਆਂ ਲੋੜਾਂ ਮੁਤਾਬਕ ਜਿਹੜੇ ਸਾਨੂੰ ਇਕਵਿਪਮੈਂਟ ਚਾਹੀਦੇ ਸੀ, ਉਹ ਅਸੀਂ ਤਿਆਰ ਕਰਵਾਏ ਆ, ਬਾਹਰੋਂ ਇੰਪੋਰਟ ਕਰਨ ਦੀ ਜਾਏ ਬਜਾਏ, ਕਿਉਂਕਿ ਸਾਡੇ ਕੋਲ ਵੱਡੀ ਗਿਣਤੀ 'ਚ ਡੈਰੀ ਫਾਰਮਰ ਨੇ ਜਿਹੜੇ
ਜੀ ਸੁਣਨ ਦੇ ਵਿੱਚ ਇਹ ਵੀ ਆਇਆ ਕਿ ਪਹਿਲਾਂ ਐਕਸਪੋਰਟ ਕਰਾਉਂਦੇ ਸੀ, ਹੁਣ ਮੇਡ ਇਨ ਇੰਡੀਆ।
ਇਹ ਪਹਿਲਾਂ ਸਾਰੇ ਪਹਿਲਾਂ ਪਹਿਲਾਂ ਐਕਸਪੋਰਟ ਕਰਾਏ, ਉਹਦੀ ਨਕਲ ਕਰਾ ਕੇ ਇੱਥੇ ਤਿਆਰ ਕਰਵਾਏ, ਚਾਹੇ ਫੋਡਰ ਹਾਰਵੈਸਟਰਾਂ ਹੋਣ, ਟੀ ਐਮ ਆਰ ਹੋਣ, ਚਾਹੇ ਗਾਈਆਂ ਦੇ ਸ਼ੈੱਡ ਦੇ ਇਕਵਿਪਮੈਂਟ ਹੋਣ, ਸਾਰਾ ਕੁਛ ਅਸੀਂ ਇੱਥੇ ਹੀ ਤਿਆਰ ਕਰਵਾਇਆ ਵਾ ਅਤੇ ਉਹੀ ਸਾਰਾ ਹੁਣ ਸਾਰੇ ਦੇਸ਼ ਨੂੰ ਇੱਥੋਂ ਪੰਜਾਬ ਤੋਂ ਜਾ ਰਿਹਾ। ਬਹੁਤ ਵੱਡੀ ਇੰਡਸਟਰੀ ਬਣ ਚੁੱਕੀ ਹੈ, ਕਿਉਂਕਿ ਡੇਅਰੀ ਫਾਰਮਿੰਗ ਇੱਕ ਬਹੁਤ ਵੱਡੀ ਮਤਲਬ ਬਿਜ਼ਨਸ ਬਣ ਗਿਆ। ਇਹ ਅੱਜ ਖੇਤੀ ਤੋਂ ਬਾਅਦ ਦੂਜੇ ਨੰਬਰ ਦਾ ਧੰਦਾ ਵਾ, ਮੇਨ ਧੰਦੇ ਦੇ ਤੌਰ 'ਤੇ ਉੱਭਰ ਕੇ ਸਾਹਮਣੇ ਆਇਆ। ਅੱਜ ਜਿਵੇਂ ਨਵੇਂ ਬੱਚੇ ਆ, ਉਹ ਸਾਰੇ ਇਹ ਇਸ ਧੰਦੇ ਨੂੰ ਅਪਣਾ ਰਹੇ ਆ।
ਅੱਛਾ, ਇੱਕ ਗੱਲ ਹੋਰ ਹੈ, ਜਿਹੜਾ ਡੇਅਰੀ ਫਾਰਮਿੰਗ ਹੈ, ਮਤਲਬ ਜਿਹੜੇ ਅੱਜ ਅ, ਜਿਹੜਾ ਡੇਅਰੀ ਦਾ ਧੰਦਾ ਹੈ ਅੱਜ ਬਹੁਤ ਵੱਡਾ, ਤੁਸੀਂ ਕਿਹਾ ਦੂਸਰੇ ਨੰਬਰ ਤੇ ਆ ਗਿਆ ਹੈ। ਪਰ ਜਿਹੜਾ ਤੁਸੀਂ ਮਤਲਬ ਕਿਸੇ ਨੂੰ ਮੈਂਟਰੇਟ ਕਰਨਾ, ਮਤਲਬ ਕਿਸੇ ਨੂੰ ਮੈਂਟੋਰ ਕਰਨਾ, ਅਗਰ ਅੱਜ ਕੱਲ੍ਹ ਤੁਸੀਂ ਯੂਥ ਨੂੰ ਕਹਿ ਰਹੇ ਹੋ ਵੀ ਡੇਅਰੀ ਫਾਰਮਿੰਗ ਦੇ ਵਾਸਤੇ ਅਸੀਂ ਟੀਚ ਕਰਦੇ ਹਾਂ, ਦੱਸਦੇ ਹਾਂ ਕਿ ਜਿਹੜੀ ਟੈਕਨੀਕ ਹੈ ਇਹ ਪਹਿਲਾਂ ਵਾਲੀ ਹੈ ਕਿ ਹੁਣ ਟੈਕਨੀਕ ਜਿਹੜੀ ਹੈ ਮੌਸਮ ਦੇ ਅਕੋਰਡਿੰਗ ਬਦਲ ਰਹੀ ਹੈ ਕਿ ਉਹੀ ਮਤਲਬ ਉਸੇ ਪੈਟਰਨ ਤੇ ਵਰਕ ਕਰ ਰਹੇ ਹੋ?
ਨਹੀਂ, ਜੋ ਸਾਰੀ ਦੁਨੀਆ 'ਚ ਚੱਲਦਾ ਉਹੀ ਤਕਨੀਕ ਚੱਲਦੀ ਆ। ਜਦੋਂ ਅਸੀਂ ਗਾਈਆਂ ਉੱਧਰੋਂ ਲੈ ਕੇ ਆਏ ਆ ਅਤੇ ਉਹਨਾਂ ਮੁਤਾਬਕ ਹੀ ਜਿਹਦੀ ਰਾਸ਼ਨਿੰਗ ਆ, ਜਿਹੜੀ ਰਾਸ਼ਨ ਵੀ ਉਵੇਂ ਉਵੇਂ ਕਰ ਉਹਨਾਂ ਦੀ ਉਵੇਂ ਇਕਵਿਪਮੈਂਟ ਜਿਹੜੇ ਯੂਜ਼ ਕੀਤੇ ਨੇ, ਸਾਰੇ ਵਰਲਡ ਵਾਈਡ ਇਕਵਿਪਮੈਂਟ ਆ। ਜੇ ਤੁਸੀਂ ਮਿਲਕਿੰਗ ਪਾਰਲਰ ਕਰੋਗੇ, ਜੇ ਤੁਸੀਂ ਇੱਥੇ ਲੱਗਿਆ, ਕੈਲੀਫੋਰਨੀਆ ਵੀ ਉਹੀ ਲੱਗੇ ਆ, ਠੀਕ ਹੈ ਜੀ। ਮਿਲਕਿੰਗ ਸਿਸਟਮ ਵੀ ਉਹ ਲੱਗਿਆ, ਜਿਹੜਾ ਫੀਡਿੰਗ ਸਿਸਟਮ ਵੀ ਉਹੀ ਲੱਗਿਆ, ਅਤੇ ਫੀਡ ਦੇ ਵਿੱਚ ਜੋ ਇਨਗਰੀਡੀਐਂਟ ਪੈਂਦੇ ਆ ਜਾਂ ਮਿਨਰਲ ਵਿਟਾਮਿਨ, ਉਹ ਵੀ ਉਹਨਾਂ ਵਾਂਗੂ ਪੈਂਦੇ ਆ।
ਉਹ ਸਾਰਾ ਪੈਟਰਨਾਈਜ਼ ਹੋਇਆ ਪਿਆ।
ਕਿਉਂਕਿ ਜੇ ਹਾਂ ਕਿਉਂਕਿ ਜੇ ਅਸੀਂ ਗਾਂ ਸੱਤਰ ਲੀਟਰ ਸੱਠ ਲੀਟਰ ਵਾਲੀ ਲੈ ਕੇ ਆਏ ਆ ਅਤੇ ਉਹਦੀ ਜਿਹੜੀ ਜਿਹੜੀ ਉਹਦੀ ਜ਼ਰੂਰਤ ਆ, ਉਹ ਅਸੀਂ ਪੂਰੀ ਉਵੇਂ ਕਰ ਰਹੇ ਹਾਂ। ਉਹਦੇ ਮੁਤਾਬਕ ਹੀ ਅਸੀਂ ਇੱਥੇ ਇਕਵਿਪਮੈਂਟ ਤਿਆਰ ਕਰਵਾਏ ਆ। ਇਸ ਕਰਕੇ ਪੰਜਾਬ ਦੇ ਵਿੱਚ ਡੈਰੀ ਗਰੋ ਹੋ ਰਹੀ ਹੈ। ਸਾਡੀ ਦੁੱਧ ਮਿਲਕ ਦੀ ਪ੍ਰੋਡਕਸ਼ਨ ਵਧਣ ਕਾਰਨ ਕੋਸਟ ਆਫ ਪ੍ਰੋਡਕਸ਼ਨ ਘਟੀ ਆ, ਇਸ ਕਰਕੇ ਉਹਦੇ 'ਚ ਪ੍ਰੋਫਿਟ ਵਧਿਆ। ਪ੍ਰੋਫਿਟ ਵਧਣ ਕਰਕੇ ਧੰਦਾ ਸਾਡਾ ਪ੍ਰਫੁੱਲਤ ਹੋ ਰਿਹਾ।
ਅੱਛਾ, ਇੱਕ ਗੱਲ ਸਰ ਹੋਰ ਹੈ ਕਿ ਜਿਵੇਂ ਕਹਿੰਦੇ ਆ ਵੀ ਬੂਸਟ ਕਰ ਦਿੰਦੇ ਕਈ ਵਾਰੀ, ਜਿਵੇਂ ਮਤਲਬ ਆ ਜਿਹੜੀ ਗਾਇਆਂ ਆਉਂਦੀਆਂ ਦੁੱਧ ਜ਼ਿਆਦਾ ਲੈਣ ਦੇ ਲਈ ਬੂਸਟ ਇੰਜੈਕਸ਼ਨ ਮੈਡੀਕੇਟਡ ਕਰਨਾ, ਇਹ ਕਿੱਥੇ ਤੱਕ ਸਹੀ ਹੈ? ਕਿਤੇ ਅਫਵਾਹਾਂ, ਰੂਮਰਸ ਬਹੁਤ ਜ਼ਿਆਦਾ ਉੱਠਦੇ ਨੇ ਕਿ ਜਿਵੇਂ ਕਈਆਂ ਨੇ ਮਤਲਬ ਦੁੱਧ ਦੀ ਪ੍ਰੋਡਕਸ਼ਨ ਲੈਣ ਦੇ ਲਈ ਉਹਨਾਂ ਨੂੰ ਬੂਸਟ ਕਰ ਦੇਣਾ, ਇੰਜੈਕਟ ਕਰ ਦੇਣਾ ਉਹਦੇ 'ਚ, ਇਹ ਕੀ ਕਿੰਨੀ ਕੁ ਸੱਚਾਈ ਹੈ?
ਦੇਖੋ, ਕੋਈ ਜਦੋਂ ਇਹ ਆਮ ਕਹੋਗੇ ਫਾਰਮਰ ਦੇ ਤੌਰ 'ਤੇ ਕੋਈ ਵੀ ਨਹੀਂ ਕਰਦਾ ਇਹੋ ਜਿਹਾ ਕੰਮ। ਉਹਨੇ ਆਪਦੇ ਲੰਬਾ ਟਾਈਮ ਗਾਂ ਨੂੰ ਪ੍ਰੈਗਨੈਂਟ ਕਰਨਾ, ਦੁੱਧ ਉਹਨੇ ਉਹਨਾਂ ਰੂਟੀਨ 'ਚ ਲੈਣਾ ਹੁੰਦਾ। ਜੇ ਤੁਸੀਂ ਮੇਲਿਆਂ ਦੇ ਵਿੱਚ, ਡੈਰੀ ਸ਼ੋਅ ਦੇ ਵਿੱਚ ਕਹੋ ਵੀ ਕੋਈ ਆ ਕੇ ਕੋਈ ਇਹੋ ਜਿਹੀ ਕਰਦਾ, ਉਹ ਅਫਵਾਹ ਜ਼ਿਆਦਾ ਵਾ। ਉਹਨੂੰ ਰੋਕਣ ਲਈ ਹੀ ਜਿਹੜੇ ਪ੍ਰਬੰਧ ਅਸੀਂ ਸੱਤ ਦਿਨ ਪਹਿਲਾਂ ਐਂਟਰੀਆਂ ਕਰਦੇ ਹਾਂ। ਇੱਕ ਇੱਕ ਜਾਨਵਰ ਜਿਹੜੇ ਕੰਪੀਟੀਸ਼ਨ ਹੁੰਦੇ ਆ, ਇੱਕ ਇੱਕ ਜਾਨਵਰ ਤੇ ਦੋ ਦੋ ਕੈਮਰੇ ਲਾਏ ਜਾਂਦੇ ਆ ਤਾਂ ਕਿ ਉਹਨੂੰ ਕੋਈ ਇੰਜੈਕਸ਼ਨ ਨਾ ਲੱਗੇ। ਇਹ ਸਾਡੇ ਸ਼ੋਅ ਦੇ ਵਿੱਚ ਇਹਦੀ ਪਾਰਦਰਸ਼ਤਾ ਹੈ।
ਅੱਛਾ ਸਰ, ਇੱਕ ਗੱਲ ਹੋਰ ਮੈਂ ਤੁਹਾਡੇ ਤੋਂ ਪੁੱਛ ਰਿਹਾ ਕਿ ਜਿਹੜਾ ਆਹ ਮਤਲਬ ਫੀਡ ਦਿੰਦੇ ਤੁਸੀਂ ਗਾਂ ਨੂੰ ਦੁੱਧ ਜ਼ਿਆਦਾ ਦੇਣ ਦੇ ਲਈ, ਉਹ ਕੀ ਐਕਸਟਰਾ ਆਰਡੀਨਰੀ ਹੁੰਦੀ ਹੈ ਕਿ ਉਹ ਨਾਰਮਲ ਚੱਲਦੀ ਹੈ?
ਨਹੀਂ, ਉਹਦੀ ਮੁਤਾਬਕ ਆ, ਵੀਹ ਕਿਲੋ ਵਾਲੀ ਲਈ ਵੀਹ ਕਿਲੋ ਵਾਲੀ ਫੀਡ ਆ, ਜੇ ਪੰਜਾਹ ਕਿਲੋ ਗਾਂ ਦੁੱਧ ਦੀ ਪੰਜਾਹ ਕਿਲੋ, ਸੱਤਰ ਕਿਲੋ ਸੱਤਰ ਕਿਲੋ, ਉਹਦੇ ਹਿਸਾਬ ਨਾਲ ਹੀ ਉਹਦੀ ਜੋ ਜਿਹੜੇ ਸਾਡੇ ਨਿਊਟ੍ਰੀਸ਼ਨਿਸਟ ਆ ਉਹਦੇ ਨਾਲ ਫਾਰਮੂਲੇਸ਼ਨ ਕਰਦੇ, ਉਸ ਹਿਸਾਬ ਨਾਲ ਫੀਡ ਦੀ ਉਵੇਂ ਉਵੇਂ ਜਿੰਨੀ ਦੁੱਧ ਵਧੀ ਜਾਣਾ ਉਵੇਂ ਮਹਿੰਗੀ ਹੁੰਦੀ ਜਾਣੀ। ਉਹਦੇ ਵਿੱਚ ਅਮੀਨੋ ਐਸਿਡ, ਮਿਨਰਲ, ਵਿਟਾਮਿਨ ਦੀ ਮਾਤਰਾ ਵੱਧਦੀ ਜਾਣੀ ਆ, ਉਹਦਾ ਸਟਾਰਚ ਵਧਣਾ, ਉਹਦੀ ਪ੍ਰੋਟੀਨ ਵਧਣੀ ਆ, ਪ੍ਰੋਟੀਨ ਬਾਈਪਾਸ ਪ੍ਰੋਟੀਨ ਵਧਣੀ ਆ, ਉਹ ਸਾਰਾ ਕੁਝ ਹਰ ਚੀਜ਼। ਜਿਵੇਂ ਮੰਨ ਲਓ ਤੁਸੀਂ ਪ੍ਰੋਟੀਨ ਆ, ਤੁਸੀਂ ਜਿਹੜੀ ਘੱਟ ਦੁੱਧ ਵਾਲੀ ਆ ਉਹ ਤੁਸੀਂ ਸਰ੍ਹੋਂ ਦੀ ਖਲ ਤੋਂ ਲੈ ਲਏ ਆ, ਜੇ ਜੇ ਤੁਸੀਂ ਵੱਧ ਦੁੱਧ ਵਾਲੀ ਆ ਸੋਇਆਬੀਨ ਤੋਂ ਲੈਂਦੇ ਹੋ, ਐ ਚੀਜ਼ਾਂ ਚੇਂਜ ਹੋ ਜਾਂਦੀਆਂ।
ਆਖਰੀ ਸਵਾਲ ਤੁਹਾਡੇ ਤੋਂ ਹੈ ਕਿ ਇੱਕ ਡੇਅਰੀ ਦਾ ਜਿਹੜਾ ਨਾਰਮਲ ਦੁੱਧ ਹੁੰਦਾ ਪੈਕਟਾਂ ਵਾਲਾ, ਇੱਕ ਜਿਹੜਾ ਨਾਰਮਲ ਘਰਾਂ ਦੇ ਵਿੱਚ ਕੱਢਦੇ ਆ, ਜਿਹੜੇ ਲੋਕ ਲੈ ਕੇ ਆਉਂਦੇ ਸੱਤਰ ਅੱਸੀ ਰੁਪਏ ਕਿਲੋ ਵਾਲਾ, ਦੋਨਾਂ 'ਚ ਡਿਫਰੈਂਸ ਹੁੰਦਾ?
ਦੇਖੋ ਜੀ, ਜਿਹੜੇ ਤਾਂ ਫਾਰਮਰ ਆਪਦੇ ਫਾਰਮਰ ਦੁੱਧ ਲੈ ਕੇ ਆਉਂਦੇ ਉਹ ਤਾਂ ਵਧੀਆ ਹੁੰਦਾ, ਚਾਹੇ ਲੂਜ਼ ਆ ਚਾਹੇ ਕੋਈ ਆ, ਪਰ ਉਹ ਹੁਣ ਬਹੁਤ ਘੱਟ ਆ, ਠੀਕ ਹੈ ਜੀ, ਲੈ ਕੇ ਜਾਂਦੇ ਜਿੰਨੇ ਕੁ ਲੈ ਜਾਂਦੇ ਵਧੀਆ ਜਿੱਥੇ ਪਤਾ ਤੁਹਾਨੂੰ। ਨਹੀਂ ਤਾਂ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਵੀ ਜੇ ਤੁਸੀਂ ਅਡਲਟਰੇਸ਼ਨ ਤੋਂ ਬਚਣਾ ਵਾ, ਮਿਲਕ ਪ੍ਰੋਡਕਟ ਆ ਜਿਹੜੇ ਖਾਸ ਕਰਕੇ ਖੋਆ, ਪਨੀਰ, ਘਿਓ, ਇਹ ਤੁਸੀਂ ਚੰਗੀਆਂ ਕੰਪਨੀਆਂ ਦਾ ਲਓ, ਜਿਵੇਂ ਵੇਰਕਾ ਹੋ ਗਈ, ਇਵੇਂ ਹੋਰ ਕੰਪਨੀਆਂ ਹੈਗੀਆਂ ਉਹਨਾਂ ਦਾ ਲਓ, ਸੁਪਰ ਆ, ਹੋਰ ਕੰਪਨੀ ਬਹੁਤ ਨੇ, ਠੀਕ ਹੈ ਜੀ।
ਨਹੀਂ, ਵੇਰਕਾ ਦਾ ਮਿਲਕ ਔਰ ਡੇਅਰੀ ਦੇ ਮਿਲਕ 'ਚ ਫਰਕ ਹੈ?
ਕਿਵੇਂ ਜੀ?
ਫਰਕ ਹੁੰਦਾਗਾ, ਮਤਲਬ ਜਿਵੇਂ ਆਪਾਂ ਟੈਟਰਾ ਪੈਕ ਵਾਲਾ ਇੱਕ ਦੁੱਧ ਲੈਣਾ, ਇੱਕ ਮਤਲਬ ਨਾਲ ਦੇ ਨਾਲ ਆਪਾਂ ਡੇਅਰੀ ਤੋਂ ਲੈ ਕੇ ਆਉਂਦੇ ਹਾਂ, ਫਰਕ ਹੈ ਉਹਦੇ 'ਚ?
ਨਹੀਂ, ਜੇ ਉਹ ਤੁਹਾਨੂੰ ਵਧੀਆ ਮਿਲਦਾ ਫਿਰ ਕੋਈ ਫਰਕ ਨਹੀਂ ਗਾ, ਉਹ ਪੈਸਚਰਾਈਜ਼ ਕੀਤਾ ਫਰੈਸ਼ ਮਿਲਕ ਆ। ਪਰ ਤੁਸੀਂ ਜੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਅਡਲਟਰੇਸ਼ਨ ਹੋ ਰਹੀ ਆ, ਤਾਂ ਤੁਸੀਂ ਕਿਵੇਂ ਉਹਨੂੰ ਪਹਿਚਾਣ ਕਰੋਗੇ ਪਿੱਛੋਂ ਕਿੱਥੋਂ ਆਇਆ?
ਪੋਸਚਰਾਈਜ਼ਡ ਮਿਲਕ ਠੀਕ ਰਹਿੰਦਾ ਸਰੀਰ ਦੇ ਲਈ ਸਰ?
ਹਾਂ, ਉਹ ਕਿਉਂ ਕਿਉਂ ਨਹੀਂ ਠੀਕ ਰਹਿੰਦਾ, ਸਾਰੀ ਦੁਨੀਆ ਉਹੀ ਪੀਂਦੀ ਆ।
ਪੋਸਚਰਾਈਜ਼ ਹਾਂ ਪੀਂਦੀ ਤਾਂ ਮਤਲਬ ਇੱਕ ਕਿਤੇ ਨਾ ਕਿਤੇ ਪੋਸਚਰਾਈਜ਼ ਕਿੱਦਾਂ, ਮਤਲਬ ਕਿ ਕਿਹੜੇ ਪ੍ਰੋਸੈਸ ਦੇ ਨਾਲ ਪੋਸਚਰਾਈਜ਼ ਕਰਦੇ, ਜੇ ਮੈਂ ਤੁਹਾਡੇ ਤੋਂ ਜਾਣਨਾ ਚਾਹਾਂ? ਪੋਸਚਰਾਈਜ਼ ਕੈਮੀਕਲ ਬੇਸ ਤੇ ਪੋਸਚਰਾਈਜ਼ ਕਰਦੇ ਉਹਨੂੰ?
ਨਹੀਂ ਨਹੀਂ ਨਹੀਂ, ਉਹਨੂੰ ਹੀਟ ਦੇ ਕੇ ਉਹਨੂੰ ਟੈਂਪਰੇਚਰ ਉਹਨੇ ਤੇ ਲੈ ਗਏ, ਉਦੋਂ ਨੂੰ ਠੰਡਾ ਕਰ ਦੇਣਾ ਇੱਕਦਮ।
ਸਟੈਬਲਾਈਜ਼ ਨਹੀਂ ਕਰ ਸਕਦੇ ਆਪਾਂ?
ਨਹੀਂ ਜੀ, ਹੋਰ ਕੁਛ ਨਹੀਂ ਕਰਦੇ ਜੀ, ਇਹ ਕੋਈ ਇਹਦੇ 'ਚ ਕੋਈ ਕੁਛ ਨਹੀਂ। ਇੱਕਦਮ ਤੁਸੀਂ ਘਰੇ ਜਿਵੇਂ ਆਪਾਂ ਕਹੀਏ ਉਬਾਲਾ ਦਿੱਤਾ, ਘੱਟ ਸੇਕ 'ਤੇ ਉਬਾਲਾ ਦਿੱਤਾ, ਫਿਰ ਉਹਨੂੰ ਦਬਾ ਦਬ ਠੰਡਾ ਕਰ ਦਈਏ, ਉਹ ਨਹੀਂ ਠ ਉਹ ਉਹ ਜਲਦੀ ਠੰਡਾ ਹੁੰਦਾ, ਯਾਨੀ ਕਿ ਉਹਦੀ ਸਪੀਡ ਜ਼ਿਆਦਾ ਹੁੰਦੀ ਹੈ। ਜਿਵੇਂ ਇੱਕਦਮ ਸੱਤਰ ਪਝੱਤਰ ਅੱਸੀ ਡਿਗਰੀ 'ਤੇ ਲੈ ਕੇ ਫਿਰ ਇੱਕਦਮ ਚਾਰ ਡਿਗਰੀ 'ਤੇ ਲੈ ਕੇ ਆਉਂਦੇ, ਇਹੀ ਚੀਜ਼ ਪ੍ਰੋਸੈਸ ਹੁੰਦਾ, ਕੁਛ ਵੀ ਨਹੀਂ ਚੇਂਜ ਹੁੰਦਾ ਜੀ, ਉਹੀ ਹੁੰਦਾ ਸਾਰਾ ਕੁਛ, ਕੋਈ ਚੀਜ਼ ਨਹੀਂ।
ਉਹਦੇ ਵਿੱਚ ਉਹਦੇ ਗੁਣ ਉਹਦੇ ਹੀ ਬਰਾਬਰ ਰਹਿੰਦੇ ਆ, ਜੀ। ਜਾਂਦੇ ਜਾਂਦੇ ਸਰ ਇੱਕ ਲਾਸਟ ਮੈਸੇਜ ਕੀ ਦਿਓਗੇ ਤੁਹਾਡੇ ਲੋਕ ਜਿਹੜੇ ਦੇਖ ਰਹੇ ਆ ਪੰਜਾਬ ਦੇ, ਪੀਡੀਐਫਏ ਦੇ ਬਾਰੇ ਕੀ ਮੈਸੇਜ ਹੈ, ਫਾਰਮਿੰਗ ਦੇ ਬਾਰੇ ਕੀ ਮੈਸੇਜ ਹੈ?
ਪੀਡੀਐਫ ਇੱਕ ਕਿਸਾਨਾਂ ਦੀ ਸੰਸਥਾ, ਕਿਸਾਨਾਂ ਦੁਆਰਾ ਬਣਾਈ, ਕਿਸਾਨਾਂ ਲਈ ਕੰਮ ਕਰਦੀ ਆ। ਸ਼ੋਅ ਵੀ ਕਿਸਾਨ ਲਾਉਂਦੇ ਆ, ਇੱਥੇ ਕੋਈ ਹੋਰ ਪ੍ਰਬੰਧ ਵੀ ਅਸੀਂ ਸਾਰੇ ਕਿਸਾਨ ਹੀ ਕਰਦੇ ਆ। ਕਿਸਾਨਾਂ ਦੀ ਪਹਿਲੇ ਦੇਸ਼ ਦੀ ਸੰਸਥਾ ਵਾ ਜਿਹਨੇ ਇਸ ਧੰਦੇ ਨੂੰ ਉਚਾਈਆਂ 'ਤੇ ਲੈ ਕੇ ਗਈ ਆ। ਇਹ ਧੰਦੇ ਨੂੰ ਮਤਲਬ ਜਿਹੜੇ ਸਾਰਾ ਦੇਸ਼ ਕਹਿੰਦਾ ਸੀ ਐਚ ਐਫ ਨਹੀਂ ਰੱਖੀ ਜਾ ਸਕਦੀ, ਇਹ ਪੀਡੀਐਫ ਨੇ ਦਿਖਾਇਆ ਵੀ ਇਹ ਐਚ ਐਫ ਰੱਖੀ ਜਾ ਸਕਦੀ ਔਰ ਬੜੇ ਦਸਵੇਂ ਨੌਵੇਂ ਦਸਵੇਂ ਲੈਕਟੇਸ਼ਨ ਤੱਕ ਰੱਖੀ ਜਾ ਸਕਦੀ। ਇਹ ਸਾਰਾ ਕੰਮ ਸਾਡੀ ਸੰਸਥਾ ਨੇ ਕੀਤਾ ਅਤੇ ਇਹ ਸਾਡੀ ਪਹਿਲੀ ਐਸੋਸੀਏਸ਼ਨ ਹੈ ਜਿਹਨੇ ਆਪਣੀ ਕੰਪਨੀ ਵੀ ਬਣਾਈ ਹੈ, ਸਾਡੀ ਪਬਲਿਕ ਲਿਮਟਿਡ ਕੰਪਨੀ ਵੀ ਹੈ। ਇਹ ਸੰਸਥਾ ਪਹਿਲੀ ਕੰਪਨੀ ਵੀ ਫਾਰਮਰਾਂ ਦੀ ਹੈ, ਪਹਿਲੀ ਸੰਸਥਾ ਵੀ ਫਾਰਮਰਾਂ ਦੀ ਹੈ ਜਿਹੜੀ ਆਪਣੇ ਧੰਦੇ ਨੂੰ ਲੀਡ ਕਰ ਰਹੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਤਾਂ ਦੋਸਤੋ, ਇਸ ਨੂੰ ਸਾਡੇ ਨਾਲ ਪ੍ਰਧਾਨ ਦਲਜੀਤ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਫਾਰਮਿੰਗ ਤੇ ਡੇਅਰੀ ਦਾ ਔਰ ਪੋਸਟਰਾਈਜ਼ ਮਿਲਕ ਤੇ ਡੇਅਰੀ ਦੇ ਮਿਲਕ 'ਚ ਕੀ ਫਰਕ ਹੁੰਦਾ ਹੈ, ਤੇ ਸਾਰੀ ਤੁਸੀਂ ਖਬਰ ਦੇਖਿਓ ਬਿਨਾਂ ਸਕਿਪ ਕੀਤੇ। ਤੁਹਾਡੀ ਕੀ ਰਾਏ ਹੈ ਪੀਡੀਐਫਏ ਦੇ ਬਾਰੇ? ਤੁਹਾਡੀ ਕੀ ਰਾਏ ਹੈ ਜਿਹੜਾ ਪੋਸਟਰਾਈਜ਼ ਮਿਲਕ ਹੁੰਦਾ ਹੈ ਤੇ ਡੇਅਰੀ ਦਾ ਤਾਜ਼ਾ ਮਿਲਕ ਹੁੰਦਾ ਹੈ? ਕਮੈਂਟਾਂ 'ਚ ਰਾਏ ਆਪਣੀ ਜ਼ਰੂਰ ਦਿਓ। ਸਾਡੇ ਨਾਲ ਓਂਕਾਰ ਸਿੰਘ, ਡਾਕਟਰ ਓਂਕਾਰ ਸਿੰਘ ਪਰਮਾਰ ਜੀ ਮੌਜੂਦ ਨੇ। ਕੁਝ ਜਿਹੜੇ ਅਹਿਮ ਅੱਜ ਕੱਲ ਅੱਜ ਕੱਲ ਤੁਸੀਂ ਦੇਖ ਰਹੇ ਹੋ ਕਿ ਪੋਲਿਊਸ਼ਨ ਬਹੁਤ ਜ਼ਿਆਦਾ ਹੈ ਤੇ ਫਾਰਮਿੰਗ ਅਤੇ ਡੇਅਰੀ ਦਾ ਜਿਹੜਾ ਅ, ਉਹ ਜਿਹੜਾ ਇਹਨਾਂ ਦਾ ਪਾਲਣ ਹੈ, ਉਹ ਮਤਲਬ ਜਿਹੜੇ ਕਲਾਈਮੇਟਸ ਦੇ ਉੱਤੇ ਜਿਹੜਾ ਉਤਾਰ ਚੜਾਅ ਆ ਰਿਹਾ, ਉਹ ਕਿੱਦਾਂ ਇਫੈਕਟ ਕਰਦੀ ਹੈ? ਸਰ, ਬਹੁਤ ਬਹੁਤ ਸਵਾਗਤ ਤੁਹਾਡਾ।
ਦੇਖੋ, ਕਲਾਈਮੇਟ ਦਾ ਜਿੱਥੋਂ ਤੱਕ ਮਸਲਾ ਹੈਗਾ, ਲੋਕੀ ਆਮ ਤੌਰ ਤੇ ਇਹਨੂੰ ਫੀਲ ਕਰਦੇ ਆ ਕਿ ਜੀ ਖੇਤੀ ਦੇ ਨਾਲ ਔਰ ਪਸ਼ੂ ਪਾਲਣ ਦੇ ਨਾਲ ਕਿਤੇ ਕਲਾਈਮੇਟ ਤੇ ਕੋਈ ਚੇਂਜ ਆ ਰਹੀ ਹੈ। ਨਹੀਂ, ਇਹਨਾਂ ਕਲਾਈਮੇਟ ਚੇਂਜ ਦਾ ਖੇਤੀ ਦੀ ਪ੍ਰੋਡਕਸ਼ਨ ਤੇ ਔਰ ਪਸ਼ੂ ਪਾਲਣ ਦੇ ਧੰਦੇ ਤੇ ਫਰਕ ਪਏਗਾ, ਕਿਉਂਕਿ ਜਿਵੇਂ ਜਿਵੇਂ ਟੈਂਪਰੇਚਰ ਵੱਧਦਾ ਹੈ, ਅਸੀਂ ਚਾਹੁੰਦੇ ਹਾਂ ਕਿ ਐਨੀਮਲਸ ਨੂੰ ਇੱਕ ਬੜੀ ਕੰਫਰਟੇਬਲ এনवायरमेंਟ ਦੇ ਵਿੱਚ ਰੱਖਣਾ ਚਾਹੀਦਾ ਹੈਗਾ। ਉਸੇ ਕਰਕੇ ਅਸੀਂ ਸ਼ੈੱਡਾਂ ਵਿੱਚ ਕੂਲਿੰਗ ਸਿਸਟਮ ਲਾਉਂਦੇ ਹਾਂ, ਸ਼ੈੱਡਾਂ ਵਿੱਚ ਪੱਖੇ ਲਾਉਂਦੇ ਹਾਂ, ਕਿਉਂਕਿ ਜਿੱਦਾਂ ਜਿੱਦਾਂ ਪ੍ਰੋਡਕਸ਼ਨ ਵੱਧ, ਦੁੱਧ ਦੀ ਪੈਦਾਵਾਰ ਵੱਧਦੀ ਹੈ ਜਾਨਵਰ ਦੀ, ਉੱਦਾਂ ਉੱਦਾਂ ਉਹਨੂੰ ਆਰਾਮਦਾਇਕ ਸ਼ੈੱਡ ਵੀ ਮਿਲਣੇ ਚਾਹੀਦੇ ਆ।
ਸਰ ਸਰ ਇੱਕ ਅਗਲਾ ਸਵਾਲ ਮੇਰਾ, sorry to interrupted you, but ਮੇਰਾ ਸਵਾਲ ਹੈ ਕਿ ਹਿੰਦੁਸਤਾਨ ਦੇ ਵਿੱਚ ਪੰਜਾਬ ਕਰ ਖਾਸ ਕਰ ਜਿਹੜਾ ਉਹ ਕਲਾਈਮੇਟ ਜਿਹੜਾ ਉਤਾਰ ਚੜਾਵ ਜਿਹੜੀ ਆ ਰਹੀ ਹੈ, ਬਹੁਤ ਵੱਡੇ ਲੈਵਲ ਤੇ ਆ ਰਹੀ ਹੈ। ਇਸ ਦੇ ਵਿੱਚ ਜ਼ਿਆਦਾਤਰ ਇਹ ਮੁੱਦਾ ਤਾਂ ਬਹੁਤ ਵੱਡਾ ਹੈ, ਸਰਕਾਰਾਂ ਨੂੰ ਇਹਦੇ ਪਿੱਛੇ ਅ, ਸੰਗਿਆਨ ਵੀ ਲੈਣਾ ਚਾਹੀਦਾ ਹੈ। ਔਰ ਦੂਸਰੀ ਗੱਲ, ਸਰਕਾਰ, ਸੈਂਟਰ ਸਰਕਾਰ ਨੇ ਅਗਰ ਕਲਾਈਮੇਟ ਦੇ ਵਿੱਚ ਕਲਾਈਮੇਟ ਦੀ ਬਦਲਾਵ ਦੇ ਕਰਕੇ ਉਹਦੇ ਸਟੇਟ ਦੇ ਉੱਤੇ ਕੋਈ ਪ੍ਰਭਾਵ ਪੈਂਦਾ ਤਾਂ ਉਹਦੀ ਦੋਸ਼ੀ ਜਿਹੜੀ ਹੈ ਸਟੇਟ ਦੀ ਸਰਕਾਰ ਹੁੰਦੀ ਹੈ। ਇਹਦੇ ਵਿੱਚ ਪਸ਼ੂ ਪਾਲਣ ਹੋ ਗਏ, ਇੱਕ ਨਾਰਮਲ ਇਨਸਾਨ ਹੈ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਅੱਜ ਫੈਬ ਦਾ ਮਹੀਨਾ ਚੱਲ ਰਿਹਾ ਔਰ ਇਹ ਵੀਹ ਪਲੱਸ ਜਿਹੜਾ ਟੈਂਪਰੇਚਰ ਹੋ ਚੁੱਕਿਆ, ਪਸੀਨੇ ਆ ਰਹੇ ਨੇ, I think so that ਹੈ ਨਾ ਸਰ, ਜਿਹੜੀ ਇਹ ਪਸ਼ੂ ਪਾਲਣ ਹੈ ਇਹਦੇ ਤੇ ਇਫੈਕਟ ਕਿੰਨਾ ਕੁ ਜ਼ਿਆਦਾ ਕਰਦੀ ਹੈ, ਆਉਣ ਵਾਲੇ ਸਮੇਂ 'ਚ ਹੋਰ ਕਿੰਨਾ ਕੁ ਹੋ ਸਕਦਾ ਹੈ?
ਦੇਖੋ, ਜਿਵੇਂ ਜਿਵੇਂ ਕਲਾਈਮੇਟ ਵੱਧਦਾ ਹੈ, ਆਪਾਂ ਦੇਖੋ ਸਾਡੀ ਜਿਹੜੀ ਕੰਮ ਕਰਨ ਦੀ ਸ਼ਕਤੀ ਇਨਸਾਨਾਂ ਦੀ ਹੈ, ਉਹ ਵੀ ਗਰਮੀ 'ਚ ਘੱਟ ਜਾਂਦੀ ਹੈ। ਇਹ ਤਾਂ ਜਾਨਵਰ ਹੈਗੇ ਜਿਨ੍ਹਾਂ ਨੇ ਦੁੱਧ ਪੈਦਾ ਕਰਨਾ, ਜਿਨ੍ਹਾਂ ਤੋਂ ਮੀਟ ਪੈਦਾ ਕਰਨਾ, ਉਹਨਾਂ ਨੇ ਜਿੰਨਾ ਅਸੀਂ ਕਲਾਈਮੇਟ ਕੰਫਰਟੇਬਲ ਦੇਵਾਂਗੇ, ਉਨੀ ਉਹਨਾਂ ਦੀ ਪ੍ਰੋਡਕਸ਼ਨ ਵਧੇਗੀ। ਗੱਲ ਹੈਗੀ ਹੈ ਕਿ ਜਿਹੜਾ ਕਲਾਈਮੇਟ ਚੇਂਜ ਹੋ ਰਹੀ ਹੈ, ਉਹਦੇ 'ਚ ਸਭ ਤੋਂ ਵੱਡਾ ਹੱਥ ਹੈਗਾ ਜਿਹੜੀ ਅਸੀਂ ਡੀਫੋਰੈਸਟੇਸ਼ਨ, ਪੌਦਿਆਂ ਦੀ ਕਟਾਈ ਕਰ ਰਹੇ ਹਾਂ। ਤੁਸੀਂ ਦੇਖੋ, ਜਿੰਨੀਆਂ ਨਵੀਆਂ ਸੜਕਾਂ ਬਣ ਰਹੀਆਂ ਹੈਗੀਆਂ, ਹਾਂ ਹਾਈਵੇਜ਼ ਬਣ ਰਹੀਆਂ, ਸਾਡੀਆਂ ਪੁਰਾਣੀਆਂ ਸੜਕਾਂ ਦੇ ਆਲੇ ਦੁਆਲੇ ਪੰਜਾਹ ਪੰਜਾਹ ਸੌ ਸੌ ਸਾਲ ਪੁਰਾਣੇ ਦਰਖਤ ਸੀਗੇ, ਉਹ ਸਾਰੇ ਕੱਟੇ ਜਾ ਰਹੇ ਹੈਗੇ ਆ। ਉਹਨਾਂ ਦੀ ਥਾਂ ਤੇ ਜਦੋਂ ਬੂਟੇ ਅਸੀਂ ਲਾਉਂਦੇ ਹੈਗੇ ਆ, ਉਹਨਾਂ ਨੂੰ ਗਰੋ ਹੋਣ ਦੇ ਵਿੱਚ ਪੰਜ ਛੇ ਸੱਤ ਸਾਲ ਲੱਗ ਜਾਂਦੇ ਹੈਗੇ ਆ। ਤੇ ਚਾਹੀਦਾ ਸਾਨੂੰ ਪਲੈਨਿੰਗ ਇੱਦਾਂ ਦੀ ਹੋਵੇ ਕਿ ਅਸੀਂ ਉਹਨਾਂ ਬੂਟਿਆਂ ਦਾ ਮਿਨੀਮਮ ਨੁਕਸਾਨ ਕਰਕੇ, ਜਿਵੇਂ ਸੜਕ ਅਸੀਂ ਬਣਾਉਣੀ ਹੈਗੀ ਹੈ, ਤੁਸੀਂ ਇੱਕ ਸਾਈਡ ਦੇ ਪੇੜ ਛੱਡ ਦਿਓ, ਦੂਜੀ ਸਾਈਡ ਨੂੰ ਚੌੜੀ ਕਰ ਦਿਓ ਦਰਖਤ, ਤਾਂ ਕਿ ਇੱਕ ਸਾਈਡ ਦੇ ਪੁਰਾਣੇ ਦਰਖਤ ਉਹਦੇ ਬਚੇ ਰਹਿਣ। ਔਰ ਦੂਜਾ ਹੈਗਾ, ਜਿੰਨੇ ਦਰਖਤ ਕੱਟੇ ਗਏ ਹੈਗੇ ਆ, ਉਹਦੇ ਨਾਲ ਉਨੇ ਦਰਖਤ ਸਾਨੂੰ ਹੋਰ ਲਾਣੇ ਚਾਹੀਦੇ ਆ, ਇਨਸ਼ੋਰ ਕਰਨੇ ਚਾਹੀਦੇ ਹੈਗੇ ਆ। ਦੂਜਾ ਹੈਗਾ, ਸਾਡੀ ਜਿਹੜੀ ਪੋਲਿਊਸ਼ਨ ਹੈਗੀ ਹੈ ਐਨਵਾਇਰਮੈਂਟ ਵਿੱਚ, ਜਿਹੜੇ ਸਾਡੇ ਪੋਲਿਊਸ਼ਨ ਹੈਗੀ ਆ, ਜਿੰਨੀਆਂ ਗੱਡੀਆਂ ਵੱਧ ਰਹੀਆਂ, ਡੀਜ਼ਲ ਦੀ ਪੋਲਿਊਸ਼ਨ ਹੈਗੀ ਹੈ, ਉਹ ਵਧੀ ਪਈ ਹੈ, ਜਿੰਨੀ ਕੰਸਟਰਕਸ਼ਨ ਐਕਟੀਵਿਟੀ ਸਾਡੀ ਹੋ ਗਈ ਹੈ, ਉਹਦੇ ਨਾਲ ਐਨਵਾਇਰਮੈਂਟ 'ਚ ਕਿੰਨਾ ਫਰਕ ਪੈ ਰਿਹਾ ਹੈਗਾ, ਉਹ ਵੀ ਸਾਨੂੰ ਦੇਖਣਾ ਪੈਣਾ ਹੈਗਾ। ਔਰ ਦੂਜਾ ਪੋਲਿਊਸ਼ਨ ਦਾ ਮਤਲਬ ਹੈਗਾ ਕਿ ਜਿੰਨੀ ਸਾਡੇ ਰੇਤਾ ਬਜਰੀ ਅਸੀਂ ਦਰਿਆਵਾਂ ਦੇ ਵਿੱਚੋਂ ਲੈ ਰਹੇ ਹਾਂ, ਉਹਦੇ ਨਾਲ ਕਿੰਨੇ ਸੋਇਲ 'ਤੇ ਫਰਕ ਪੈ ਰਿਹਾ ਹੈਗਾ, ਕਿੰਨੀ ਸਾਡੀ ਜ਼ਮੀਨ ਰੁੜਦੀ ਪਈ ਹੈਗੀ ਹੈ, ਉਹ ਵੀ ਸਾਨੂੰ ਦੇਖਣਾ ਪੈਣਾ ਹੈਗਾ।
ਕਿਤੇ ਨਾ ਕਿਤੇ।
ਤੀਜਾ ਜਿਹੜਾ ਮਸਲਾ ਹੈਗਾ ਕਿ ਜਿੰਨਾ ਸਾਡਾ ਫੋਰੈਸਟ ਏਰੀਆ ਸੀ, ਉਹਨਾਂ ਫੋਰੈਸਟ ਏਰੀਆ ਵਿੱਚ ਪਾਪੂਲੇਸ਼ਨ ਵਧਣ ਦੇ ਨਾਲ ਜਿਹੜੀ ਹਿਊਮਨ ਪਾਪੂਲੇਸ਼ਨ ਹੈ, ਉਹਨਾਂ ਏਰੀਆ 'ਚ ਮੂਵ ਕਰ ਰਹੀ ਹੈਗੀ ਹੈ। ਇਸ ਕਰਕੇ ਹੁਣ ਉੱਥੇ ਜਿਹੜੀ ਜੇ ਹਿਊਮਨ ਪਾਪੂਲੇਸ਼ਨ ਉੱਥੇ ਮੂਵ ਕਰਦੀ ਹੈ, ਉੱਥੇ ਦਰਖਤਾਂ ਦੀ ਕਟਾਈ ਵੀ ਜ਼ਿਆਦਾ ਹੁੰਦੀ ਹੈ, ਚਾਹੇ ਚੋਰੀ ਹੁੰਦੀ ਹੈ, ਚਾਹੇ ਲੀਗਲ ਤਰੀਕੇ ਨਾਲ, ਚਾਹੇ ਇਲ ਤਰੀਕੇ ਨਾਲ ਹੁੰਦੀ ਹੈ। ਉਹਦੇ ਨਾਲ ਵੀ ਜਿਹੜਾ ਦਰਖਤ ਦੀ ਕਟਾਈ ਦੇ ਨਾਲ ਬਹੁਤ ਨੁਕਸਾਨ ਹੋ ਰਿਹਾ, ਉਹਦਾ ਐਨਵਾਇਰਮੈਂਟ 'ਤੇ ਬਹੁਤ ਅਸਰ ਪੈ ਰਿਹਾ ਹੈਗਾ। ਸੋ ਇਹ ਜਦੋਂ ਤੱਕ ਅਸੀਂ ਲੋਕਾਂ ਦੇ ਵਿੱਚ ਇਸ ਗੱਲ ਦੀ ਜਾਗ੍ਰਿਤੀ ਨਹੀਂ ਲਿਆਂਦੇ ਕਿ ਸਾਨੂੰ ਰੱਬ ਨੇ ਸਾਨੂੰ ਜੋ ਕੁਦਰਤੀ ਚੀਜ਼ਾਂ ਦਿੱਤੀਆਂ ਨੇ, ਅਸੀਂ ਉਹਨਾਂ ਨੂੰ ਉਸੇ ਤਰੀਕੇ ਨਾਲ ਵਰਤੀਏ ਤਾਂ ਕਿ ਜੋ ਸਾਨੂੰ ਰੱਬ ਨੇ ਦਿੱਤਾ ਸੀ, ਅਸੀਂ ਉਹ ਚੀਜ਼ਾਂ ਛੱਡ ਕੇ ਇਸ ਧਰਤੀ ਨੂੰ ਛੱਡ ਕੇ ਜਾਈਏ। ਇਹ ਇਹ
ਅਗਲਾ ਸਵਾਲ ਤੁਹਾਡੇ ਤੋਂ ਹੈ ਕਿ ਜਿਹੜੀ ਫੀਡ ਪਸ਼ੂ ਨੂੰ ਮਿਲਦੀ ਹੈ, ਪਸ਼ੂ ਆਹਾਰ ਦੇ ਲਈ ਸਭ ਤੋਂ ਬੈਸਟ ਜੀ ਜਿਹੜੀ ਫੀਡ ਮਿਲ ਰਹੀ ਹੈ, ਉਹ ਫੀਡ ਦੇ ਉੱਤੇ ਜਿਹੜੇ ਕਲਾਈਮੇਟਸ ਦਾ ਅ, ਅ, ਪ੍ਰਹਾਰ ਪੈ ਰਿਹਾ ਉਹਦੇ ਤੇ, ਤੇ ਉਹ ਮਤਲਬ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਫੀਡ ਘਟਾ ਰਹੀ ਹੈ ਪਸ਼ੂ ਦੇ ਦੁੱਧ ਦੇਣ ਦੀ ਉਹ ਤਾਕਤ?
ਨਹੀਂ, ਤਾਕਤ ਤੇ ਨਹੀਂ ਫਰਕ ਪੈਂਦਾ, ਲੇਕਿਨ ਇਹ ਹੈ ਵੀ ਉਹਦੇ ਨਾਲ ਪ੍ਰੋਡਕਸ਼ਨ 'ਤੇ ਫਰਕ ਪਊਗਾ, ਕਿਉਂਕਿ ਗਰਮੀ ਹੋ ਰਹੀ ਹੈ। ਗਰਮੀ ਹੋਣ ਦੇ ਨਾਲ ਜਿਹੜੀ ਕ੍ਰੌਪਸ ਦੇ ਨਾਲ ਦੀ ਯੀਲਡ 'ਤੇ ਫਰਕ ਪਊਗਾ। ਜਿਹੜੀ ਜਿਸ ਜਿੱਦਾਂ ਦਾ ਕਲਾਈਮੇਟ ਇੱਕ ਖਾਸ ਕ੍ਰੌਪ ਨੂੰ ਚਾਹੀਦਾ ਹੈਗਾ, ਉਹਨੂੰ ਉਸ ਤਰ੍ਹਾਂ ਦਾ ਕਲਾਈਮੇਟ ਮਿਲੇਗਾ ਤਾਂ ਹੀ ਉਹਦੀ ਆਪਟੀਮਮ ਪ੍ਰੋਡਕਸ਼ਨ ਹੋਏਗੀ, ਨਹੀਂ ਤਾਂ ਉਹਦੀ ਪ੍ਰੋਡਕਸ਼ਨ 'ਤੇ ਫਰਕ ਪੈਣਾ ਹੈਗਾ।
ਸਰ, ਗਵਰਨਮੈਂਟ ਦਾ ਕੀ ਰੂਲ ਰਹੇਗਾ ਇਹਦੇ 'ਚ? ਅਗਰ ਗਵਰਨਮੈਂਟ ਚਾਹੇ ਤਾਂ ਕੁਝ ਇਹਦੇ ਤੇ ਇੰਪਲੀਮੈਂਟ ਕਰ ਸਕਦੀ ਹੈ, ਕਿਸਾਨਾਂ ਨੂੰ ਦੱਸ ਸਕਦੀ ਹੈ ਪੀਡੀਐਫ ਦੇ ਰਾਹੀਂ ਜਰੀਏ?
ਸਾਰੇ ਦੱਸ ਰਹੇ ਹੈਗੇ ਆ ਕਿ ਤੁਸੀਂ ਕਿਸ ਤਰ੍ਹਾਂ ਦੇ ਡੰਗਰਾਂ ਨੂੰ ਸ਼ੈੱਡ ਦੇਣੇ ਹੈ, ਕਿੱਦਾਂ ਉਹਨੂੰ ਐਨਵਾਇਰਮੈਂਟ ਕੂਲਿੰਗ ਕਰਨੀ ਹੈ। ਬਲਕਿ ਜਿਹੜੀ ਫੀਡ ਹੈਗੀ ਹੈ, ਉਹਦੇ ਵਿੱਚ ਕਿਉਂਕਿ ਮੀਥੇਨ ਪ੍ਰੋਡਕਸ਼ਨ ਹੁੰਦੀ ਹੈ ਗੋਹੇ ਦੇ ਰਸਤੇ, ਉਹਦੀ ਵੀ ਮੋਡੀਫਿਕੇਸ਼ਨ ਹੋ ਰਹੀ ਹੈ, ਕਿਵੇਂ ਉਹਦੇ ਜਿਹੜੀ ਮੀਥੇਨ ਪ੍ਰੋਡਕਸ਼ਨ ਨੂੰ ਘਟਾਉਣਾ ਹੈਗਾ ਸੀ, ਔਰ ਉਹ ਘਟਾਉਣ ਦੇ ਨਾਲ ਵੀ ਕਰਿਆ ਕਿ ਤੁਸੀਂ ਜਿਹੜਾ ਗੋਹਾ ਨਿਕਲਦਾ ਪਿਆ, ਉਹਨੂੰ ਗੋਬਰ ਗੈਸ ਪਲਾਂਟ ਦੇ ਰਾਹੀਂ ਗੈਸ ਇਕੱਠੀ ਕਰੋ, ਉਹਨੂੰ ਕੁਕਿੰਗ ਵਾਸਤੇ ਯੂਜ਼ ਕਰੋ, ਔਰ ਉਹਦੇ ਨਾਲ ਪਾਵਰ ਪ੍ਰੋਡਕਸ਼ਨ ਵੀ ਹੋ ਰਹੀ ਹੈਗੀ ਹੈ। ਸੋ ਕਾਫੀ ਚੀਜ਼ਾਂ ਆ ਰਹੀਆਂ ਜਿਹੜੀਆਂ ਕਿ ਕਮਰਸ਼ੀਅਲ ਸਕੇਲ 'ਤੇ ਅਡਾਪਟ ਹੋਣਗੀਆਂ, ਉਹਦੇ ਨਾਲ ਵੀ ਐਨਵਾਇਰਮੈਂਟ ਜਿਹੜਾ ਅਸਰ ਹੈ ਉਹ ਘਟੇਗਾ।
ਆਖਰੀ ਸਵਾਲ ਤੁਹਾਡੇ ਤੋਂ ਹੈ ਕਿ ਜਿਹੜੀ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਇਹ ਆਵਾਜ਼ ਉੱਠਣੀ ਚਾਹੀਦੀ ਹੈ ਕਲਾਈਮੇਟਸ ਦੇ ਨਾਲ ਜਿਹੜੇ ਨੁਕਸਾਨ ਹੋਣ ਵਾਲੇ ਆਉਣ ਵਾਲੇ ਟਾਈਮ ਦੇ ਵਿੱਚ, ਇਨਫਰਾਸਟ੍ਰਕਚਰ ਹੈ ਉਹ ਵੀ ਕਲਾਈਮੇਟ ਮਤਲਬ ਉਹ ਉਹਨੂੰ ਚੈਲੰਜ ਤਾਂ ਕਰੇਗਾ ਕਰੇਗਾ ਜਿਹੜਾ ਤੁਹਾਨੂੰ ਪਤਾ ਹੀ ਹੈ ਆਉਣ ਵਾਲਾ ਦੋ ਹਜ਼ਾਰ ਤੀਹ ਅੱਜ ਕੱਲ੍ਹ ਮੈਨੂੰ ਲੱਗਦਾ ਭੱਟੀ ਬਣ ਚੁੱਕਿਆ ਹੈਗਾ ਪੰਜਾਬ, ਉਹਦੇ ਵਾਸਤੇ ਜਿਹੜੇ ਆਪਣੇ ਵਾਅਦੇ ਕਰਾਰੇ ਹੁੰਦੇ ਆ ਨੇਤਾਵਾਂ ਦੇ ਵੱਲੋਂ, ਆਖਰੀ ਸਵਾਲ ਹੈ, ਪਲੀਜ਼ don't mind, ਤੇ ਉਹਨਾਂ ਨੂੰ ਆਵਾਜ਼ ਚੱਕਣੀ ਤਾਂ ਚਾਹੀਦੀ ਨਾ ਕਲਾਈਮੇਟ ਦੇ ਉੱਤੇ?
ਨਹੀਂ, ਇਹ ਨਹੀਂ ਹੈਗਾ ਕਿ ਸਰ ਕੋਈ ਵੀ ਸਰਕਾਰ ਹੋਏ, ਉਹ ਕਲਾਈਮੇਟ, ਚਾਹੇ ਪੰਜਾਬ ਗਵਰਨਮੈਂਟ ਹੈ ਚਾਹੇ ਸੈਂਟਰ ਗਵਰਨਮੈਂਟ ਹੈਗੀ ਹੈ, ਕਲਾਈਮੇਟ ਚੇਂਜ ਬਾਰੇ ਬਹੁਤ ਕੁਝ ਕਰਦੇ ਹੈਗੇ ਆ। ਹੁਣ ਆਪਾਂ ਦੇਖਦੇ ਹਾਂ ਕਿ ਜਿਹੜੀਆਂ ਪੁਰਾਣੀਆਂ ਸੜਕਾਂ ਹੈਗੀਆਂ ਸਾਡੀਆਂ, ਉਹਨਾਂ ਦੇ ਉੱਪਰ ਗੱਡੀਆਂ ਦੀ ਸਪੀਡ ਬਹੁਤੀ ਨਹੀਂ ਚੱਲਦੀ ਹੈਗੀ ਹੈ, ਸਲੋ ਹੁੰਦੀ ਹੈ। ਉਨੀ ਪੈਟਰੋਲ ਦੀ, ਡੀਜ਼ਲ ਦੀ ਕੰਜ਼ੰਪਸ਼ਨ ਵਧੀ ਹੈ, ਉਨੀ ਐਨਵਾਇਰਮੈਂਟ ਪੋਲਿਊਸ਼ਨ ਵਧੀ ਹੈ। ਹੁਣ ਜਿਹੜੀਆਂ ਹਾਈਵੇਜ਼ ਬਣ ਰਹੀਆਂ ਨਵੀਆਂ, ਉਹਨਾਂ ਦੇ ਪ੍ਰੋਪਰ ਸਪੀਡ ਦੇ ਨਾਲ ਗੱਡੀਆਂ ਚੱਲਣਗੀਆਂ, ਪੈਟਰੋਲ ਦੀ ਕੰਜ਼ੰਪਸ਼ਨ ਘਟੇਗੀ ਔਰ ਉਹਦੇ ਨਾਲ ਫਰਕ ਪਏਗਾ। ਗਵਰਨਮੈਂਟ ਫੋਰੈਸਟੇਸ਼ਨ ਵਾਸਤੇ ਬਹੁਤ ਪੈਸਾ ਦੇ ਰਹੀ ਹੈਗੀ ਹੈ।
ਨਵੇਂ ਫੋਰੈਸਟ ਲਾਉਣ ਵਾਸਤੇ, ਉਹਦੀ ਪਲਾਂਟੇਸ਼ਨ ਵਾਸਤੇ, ਉਹਨਾਂ ਦੀ ਦੇਖਭਾਲ ਵਾਸਤੇ ਵੀ ਕਈ ਥਾਂ ਤਾਂ ਉਹ ਕੰਟਰੈਕਟ ਤੇ ਕਰਾਉਂਦੇ ਆ ਕਿ ਤੁਸੀਂ ਇੰਨੇ ਬੂਟੇ ਰੇਜ਼ ਕਰੋ, ਤੁਹਾਨੂੰ ਇੰਨਾ ਇਨਸੈਂਟਿਵ ਮਿਲੇਗਾ। ਸੋ ਸਰਕਾਰ ਕਰ ਰਹੀ ਹੈਗੀ ਹੈ। ਲੋੜ ਹੈਗੀ ਹੈ ਕਿ ਅਸੀਂ ਕਲਾਈਮੇਟ ਚੇਂਜ ਦੇ ਬਾਰੇ ਪ੍ਰਾਇਮਰੀ ਸਕੂਲ ਦੇ ਬੱਚੇ ਤੋਂ ਅਵੇਅਰ ਕਰੀਏ, ਬੱਚੇ ਨੂੰ ਦੱਸੀਏ ਅਸੀਂ ਕਿ ਵਾਤਾਵਰਣ ਦਾ ਸਾਡੀ ਜ਼ਿੰਦਗੀ ਤੇ, ਸਾਡੇ ਖਾਣ ਪੀਣ ਤੇ ਕੀ ਅਸਰ ਹੈਗਾ। ਉਹ ਜਦੋਂ ਤੱਕ ਅਸੀਂ ਉਸ ਲੈਵਲ ਤੋਂ ਐਜੂਕੇਟ ਨਹੀਂ ਕਰਾਂਗੇ ਆਪਣੀ ਮਾਸਸ ਨੂੰ, ਸਾਡੇ ਯੂਥ ਨੂੰ, ਸਾਡੇ ਬਜ਼ੁਰਗਾਂ ਨੂੰ, ਉਦ ਤੱਕ ਅਸੀਂ ਬਹੁਤਾ ਤਰੱਕੀ ਨਹੀਂ ਕਰ ਸਕਾਂਗੇ। ਉਹਦੇ 'ਚ ਸਾਨੂੰ ਸਾਰਿਆਂ ਨੂੰ ਆਪਣਾ ਯੋਗਦਾਨ ਪਾਉਣਾ ਪੈਣਾ, ਤਾਂ ਹੀ ਅਸੀਂ ਇਸ ਜਿਹੜੀ ਧਰਤੀ ਹੈ ਉਹਨੂੰ ਬਚਾ ਸਕਾਂਗੇ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਖਾਸ ਕਰ ਪੰਜਾਬ ਦੇ ਵਿੱਚ ਜੋ ਹਾਲਾਤ ਹੈਗੇ ਆ, ਹੁਣ ਸਾਡੇ ਬੁੱਢੇ ਨਾਲੇ ਦਾ ਇਸ਼ੂ ਹੈਗਾ, ਕਿੰਨੇ ਚਿਰ ਤੋਂ ਚੱਲਦਾ ਪਿਆ ਹੈਗਾ, ਉਹਦੇ 'ਚ ਕ- ਕੁਤਾਹੀ ਤਾਂ ਸਾਡੀ ਹੈ ਨਾ, ਚਾਹੇ ਕੌਣ ਕਰ ਰਿਹਾ ਉਹ ਉਹ ਡਿਸਕਸ ਕਰਨ ਦੀ ਲੋੜ ਨਹੀਂ ਹੈ। ਇਹੀ ਇੱਕ ਮੈਨੂੰ ਯਾਦ ਹੈ, ਜਦੋਂ ਮੈਂ ਅਸੀਂ ਯੂਨੀਵਰਸਿਟੀ ਚੁਰਾਸੀ ਚ ਆਇਆ, ਇਸ ਬੁੱਢੇ ਨਾਲੇ ਤੋਂ ਸਾਡੇ ਕੱਪੜੇ ਧੋ ਕੇ ਆਉਂਦੇ ਸੀ, ਇੰਨਾ ਸਾਫ਼ ਪਾਣੀ ਸੀਗਾ, ਲੋਕੀ ਉਸ ਥਾਂ ਤੇ ਨਹਾਉਂਦੇ ਸੀਗੇ, ਯਾਨੀ ਕਿ ਉੱਥੇ ਇੰਨਾ ਸਾਫ਼ ਸੁਥਰਾ ਨੂੰ ਮੰਨਿਆ ਗਿਆ ਸੀ। ਤੇ ਉੱਥੇ ਹੁਣ ਤਾਂ ਤੁਸੀਂ ਖੜ੍ਹੇ ਨਹੀਂ ਹੋ ਸਕਦੇ, ਨਹੀਂ ਇੰਨਾ ਪੋਲਿਊਸ਼ਨ ਹੋ ਗਿਆ। ਸੋ ਚ ਠੀਕ ਹੈ, ਸਰਕਾਰ ਨੂੰ ਸਖਤੀ ਵਰਤਣੀ ਪੈਣੀ ਹੈ। ਆ ਦੂਜਾ, ਸਾਨੂੰ ਕਿਸੇ ਤਰੀਕੇ ਦੇ ਨਾਲ ਵੀ ਪੰਜਾਬ ਦੇ ਵਿੱਚ ਜਿਹੜਾ ਸਾਡਾ ਝੋਨੇ ਦਾ ਏਰੀਆ ਘਟਾਉਣਾ ਪੈਣਾ ਹੈਗਾ। ਉਹਦਾ ਕੀ ਹੋਇਆ ਕਿ ਪੰਜ- ਪਹਿਲੇ ਅਸੀਂ ਪੰਜਾਬ ਦੇ ਵਿੱਚ ਮੱਕੀ ਦਾ ਏਰੀਆ ਸਾਡਾ ਬਹੁਤ ਸੀਗਾ, ਮੂੰਗਫਲੀ ਦਾ ਏਰੀਆ ਬਹੁਤ ਸੀਗਾ, ਲੇਕਿਨ ਉਹੀ ਏਰੀਆ ਸਾਡਾ ਝੋਨੇ ਥੱਲੇ ਚਲਿਆ ਗਿਆ। ਔਰ ਹੁਣ ਹਾਲਾਤ ਇਹ ਹੈਗੇ ਆ ਕਿ ਅਸੀਂ ਇੱਥੇ ਝੋਨਾ ਪੈਦਾ ਕਰਕੇ, ਪਾਣੀ ਆਪਣਾ ਇੱਥੇ ਉੱਤੇ ਝੋਨੇ ਤੇ ਲਾ ਕੇ, ਝੋਨਾ ਅਸੀਂ ਬਾਕੀ ਸਟੇਟਾਂ ਨੂੰ ਦੇ ਰਹੇ ਹਾਂ। ਔਰ ਸਾਡੇ ਜਾਨਵਰਾਂ ਨੂੰ ਮੂੰਗਫਲੀ ਦੀ ਲੋੜ ਹੈ, ਕਿਉਂਕਿ ਮੂੰਗਫਲੀ ਦੀ ਖਲ ਅਸੀਂ ਖਲ ਆਪਣੇ ਡੰਗਰਾਂ ਨੂੰ ਪਾਉਂਦੇ ਹਾਂ। ਮੱਕੀ ਦੀ ਲੋੜ ਹੈ, ਅਸੀਂ ਫੀਡ 'ਚ ਪਾਉਂਦੇ ਹਾਂ। ਅਸੀਂ ਮੂੰਗਫਲੀ ਦੀ ਖਲ ਤੇ ਮੱਕੀ ਅਸੀਂ ਬਾਹਰਲੇ ਸਟੇਟਾਂ ਤੋਂ ਲੈ ਕੇ ਆ ਰਹੇ ਹਾਂ, ਆਪਣੀ ਸਟੇਟ 'ਚ ਨਹੀਂ ਪੈਦਾ ਕਰ ਰਹੇ। ਸੋ ਇਹ ਸਾਨੂੰ ਸੋਚਣ ਦੀ ਲੋੜ ਹੈ ਵੀ ਕਿੱਦਾਂ ਅਸੀਂ ਆਪਣੀ ਐਗਰੀਕਲਚਰ ਪਲੈਨਿੰਗ ਦੇ ਵਿੱਚ ਸੋਇਆਬੀਨ ਨੂੰ, ਗਰਾਊਂਡ ਨਟ ਨੂੰ ਔਰ ਮੱਕੀ ਨੂੰ ਐਗਰੀਕਲਚਰ ਦੇ ਵਿੱਚ ਲੈ ਕੇ ਆਈਏ, ਘਰਾਂ ਲੈ ਕੇ ਆਈਏ ਔਰ ਝੋਨੇ ਥੱਲੇ ਏਰੀਆ ਘਟਾਈਏ। ਉਹਦੇ ਵਿੱਚ ਲੋਕ ਇਨਸੈਂਟਿਵ ਦਿਓ ਫਾਰਮਰਸ ਨੂੰ ਕਿ ਤੂੰ ਆਹ ਕ੍ਰੌਪ ਨੂੰ ਜ਼ਿਆਦਾ ਗਰੋ ਕਰ, ਤੇਰੇ ਕੋਲ ਅਸੀਂ ਪ੍ਰੋਕਿਉਰ ਕਰਾਂਗੇ, ਉਹ ਲਾਈਵ ਸਟਾਕ ਫਾਰਮਿੰਗ ਵੀ ਚੰਗੀ ਹੋਏਗੀ, ਸਾਡਾ ਪਾਣੀ ਵੀ ਬਚੇਗਾ।
ਤਾਂ ਇਹ ਸਨ ਸਾਡੇ ਨਾਲ ਡਾਕਟਰ ਪਰਮਾਰ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਕਲਾਈਮੇਟ ਦਾ ਕਿੰਨਾ ਇਫੈਕਟ ਪੈਂਦਾ ਫਾਰਮਿੰਗ ਅਤੇ ਡੇਅਰੀ ਦੇ ਕੰਮ ਦੇ ਉੱਤੇ। ਸਰਕਾਰਾਂ ਬਜਟ ਵੀ ਬਣਾਉਂਦੀਆਂ ਨੇ, ਪਰ ਇੱਥੇ ਮੇਨ ਜਿਹੜੀ ਕਮੀ ਹੈ, ਮੇਨ ਮੁੱਦਾ ਕੀ ਹੈ ਕਿ ਆਪਾਂ ਅਵੇਅਰ ਨਹੀਂ ਹੈਗੇ ਕਲਾਈਮੇਟਸ ਦੇ ਜਿਹੜੇ ਬਹੁਤ ਵੱਡੇ ਚੇਂਜਸ ਆ ਰਹੇ ਨੇ। ਅੱਜ ਜਿਹੜਾ ਜਿਹੜਾ ਤਾਰੀਖ ਹੈ ਉਹ ਅੱਠ ਫਰਵਰੀ ਹੈ। ਅੱਠ ਫਰਵਰੀ ਨੂੰ ਤੁਸੀਂ ਜਿਹੜਾ ਟੈਂਪਰੇਚਰ ਤੁਸੀਂ ਦੇਖ ਸਕਦੇ ਹੋ, ਇਹ ਵੀਹ ਕ੍ਰਾਸ ਕਰ ਚੁੱਕਿਆ ਹੈ ਸਾਢੇ ਬਾਰਾਂ ਵਜੇ ਦੇ ਕਰੀਬਨ। ਤਾਂ ਦੋਸਤੋ, ਵੀ ਜਿਹੜਾ ਕਲਾਈਮੇਟ ਹੈ ਉਹ ਬੜੇ ਆਪਣੇ ਕੰਮਾਂ ਤੇ ਇਫੈਕਟ ਕਰਦਾ ਹੈ। ਇਹ ਚੀਜ਼ਾਂ ਨੂੰ ਜਿਹੜਾ ਪੀਡੀਐਫਏ ਐਕਸਪੋ ਹੈ, ਇਹ ਦੱਸਦੀ ਹੈ ਕਿ ਜਿਹੜੀ ਕਲਾਈਮੇਟ ਦੇ ਉੱਤੇ ਉਤਾਰ ਚੜਾਅ ਆ ਰਹੇ ਆ, ਉਹ ਡੇਅਰੀ ਫਾਰਮਿੰਗ ਤੇ ਵੀ ਇਫੈਕਟ ਕਰ ਸਕਦੇ ਆ ਤੇ ਪਸ਼ੂ ਪਾਲਣ ਤੇ ਔਰ ਸਾਰੀਆਂ ਚੀਜ਼ਾਂ ਤੇ ਇਫੈਕਟ ਕਰਦੇ ਆ। ਤੁਸੀਂ ਜੁੜੇ ਰਹੋ ਪੰਜਾਬ ਅ, punjablive ਦੇ ਨਾਲ ਤੇ ਮੈਂ ਆਕਾਸ਼ ਸਤਪਾਲ ਸਿੰਘ ਕੈਮਰਾਮੈਨ।